ਲੈਫਟ ਲਾਓ ਔਰ ਕਹੀਂ ਵੀ ਜਾਓ ਜੀ ਸਰ ਲੁਧਿਆਣਾ ਉਰੂ ਦੇ थाना ਜੋਧਾ ਵਿਖੇ ਕੱਲ ਸਾਨੂੰ ਕਰੀਬ 1 ਵਜੇ ਅੰਡੋਰ ਰੋ ਰਹੀ ਇਨਫੋਰਮੇਸ਼ਨ ਰੀਸੀਵ ਹੋਈ ਸੀ ਕੀ ਖਾਣਾ ਜੋਧਾ ਦੇ ਪਿੰਡ ਨਾਰੰਗਵਾਲ ਵਿਖੇ ਦਸ਼ਮੇਸ਼ ਫਿਲਿੰਗ ਸਟੇਸ਼ਨ ਆ ਇਸ ਪੈਟਰੋਲ ਪੰਪ ਤੇ ਦੋ ਅਣਕਣ ਤੇ ਨੌਜਵਾਨ ਆਉਂਦੇ ਹਨ ਤੇ ਜੋ ਪਲੈਟਿਨਾ ਮੋਟਰਸਾਈਕਲ ਤੇ ਸਵਾਰ ਹੋਏ ਸਨ ਉਹਨਾਂ ਵੱਲੋਂ ਪੈਟਰੋਲ ਪੰਪ ਤੇ ਜੋ ਸ਼ਿਵ ਸ਼ੰਕਰ ਜੋ ਕਿ ਪ੍ਰਵਾਸੀ ਹੈ ਉਹ ਇੱਥੇ ਕੰਮ ਕਰਦਾ ਪੈਟਰੋਲ ਫਿਲਿੰਗ ਕਰਨ ਦਾ ਸੋ ਉਸ ਕੋਲੋਂ 200 ਰੁਪਏ ਦਾ ਪੈਟਰੋਲ ਪੰਪ ਮੋਟਰਸਾਈਕਲ ਦੇ ਵਿੱਚ ਪਾਉਂਦੇ ਹਨ ਤੇ ਜਦੋਂ ਪੈਸੇ ਦੇਣ ਦੇ ਭਾਰੇ ਇਹ ਦੋਨੇ પેટ્રોલ ਪੰਪ ਲੁੱਟਣ ਦੀ ਜੀਤ ਦੇ ਨਾਲ ਉਸ ਕੋਲ ਜੋ ਚੰਗਿਆ ਹੋਇਆ ਪੈਸੇ ਦਾ ਬੈਗ ਸੀ ਉਸ ਕੋਲੋਂ ਖੋ ਕੇ ਧੱਕਾ ਮੁਕੀਤ ਦੀ ਸਾਡੇ ਉਹਨਾਂ ਦੀ ਜਗ੍ਹਾ ਤੇ ਹੁੰਦੀ ਹੈ ਸੋ ਉਸ ਨੂੰ ਖੋ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਜਿਸ ਤੋਂ ਬਾਅਦ ਜਦੋਂ ਸਾਡੀ ਪੁਲਿਸ ਨੂੰ ਖੁਲਾਹ ਮਿਲਦੀ ਆ ਤਾਂ ਤੁਰੰਤ ਸਾਡੇ ਐਸਟੇਪੋ ਜੋਧਾ ਇਹਨਾਂ ਦੀ ਪੂਰੀ ਟੀਮ ਐਕਸ਼ਨ ਦੇ ਵਿੱਚ ਆਉਂਦੀ ਹੈ ਇਹਨਾਂ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਟੈਕਨੀਕਲ ਸਾਧਨ ਕੋਰ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਦੋਨੇ ਦੋਸ਼ੀ ਜਿਨ੍ਹਾਂ ਵਿੱਚ ਪਹਿਲਾ ਦੋਸ਼ੀ ਮਿੱਕਾ ਪੁੱਤਰ ਕੁਲਵੰਤ ਸਿੰਘ ਦੂਸਰਾ ਵਿਕੀ ਪਹਿਲਾ ਦੋਸ਼ੀ ਨਾਰੰਗਵਾਲ ਦੇ ਰਹਿਣ ਵਾਲਾ ਤੇ ਦੂਸਰਾ ਵਿਕੀ ਜੋਗੀ ਦੇ ਘਰਾਣੇ ਤੋਂ ਪੜਦਾ ਰਹਿਣ ਵਾਲਾ ਬਣੇ ਇਹਨਾਂ ਦੀ ਪਛਾਣ ਕੀਤੀ ਜਾਂਦੀ ਹੈ ਜਿਵੇਂ ਕਿ ਸਾਨੂੰ ਸ਼ਿਵਸ਼ੰਕਰ ਜੋ ਕਿ ਪ੍ਰਵਾਸੀ ਉੱਤੇ ਕੰਮ ਕਰਦਾ ਸੀ ਉਸ ਨੂੰ ਇਹ ਦੱਸਿਆ ਗਿਆ ਸੀ ਕਿ ਉਸਦੇ ਬੈਗ ਵਿੱਚ 10 ਤੋਂ 11000 ਰੁਪਏ ਸੀ ਜੋ ਕਿ ਉਹਨਾਂ ਵੱਲੋਂ ਕੋਈ ਅਫਰਾ-ਤਰਾਰ ਹੋ ਗਿਆ ਇਸ ਤੋਂ ਬਾਅਦ ਅਸੀਂ ਤਰੀਬ 7-8 ਘੰਟਿਆਂ ਦੇ ਵਿੱਚ ਵਿੱਚ ਹੀ ਦੋਨੋਂ ਦੋਸ਼ੀਆਂ ਨੂੰ ਰੈਸਟ੍ਰੇਟ ਕੀਤਾ ਵਾ ਉਹਨਾਂ ਕੋਲੋਂ 10000 ਰੁਪਏ ਬਰਾਮਦ ਕੀਤਾ ਗਿਆ ਵਾ ਕਿ ਜੋ ਪਲੈਟੀਨਾ ਮੋਟਰਸਾਈਕਲ ਦੀ ਵਰਤੋਂ ਕਰਕੇ ਇਹਨਾਂ ਨੇ ਲੁੱਟ ਦੀ ਵਾਰਦਾਤ ਕੀਤੀ ਸੀ ਉਹ ਮੋਟਰਸਾਈਕਲ ਵੀ ਇਹਨਾਂ ਕੋਲੋਂ ਬਰਾਮਦ ਕਰ ਲਈਏ ਸਰ ਪਹਿਲੇ ਹੀ ਕੋਈ ਵਾਰਦਾਤ ਕਰਨ ਦੇ ਇਹ ਬੰਦੇ ਇਹਨਾਂ ਦੇ ਖਿਲਾਫ ਜੋ ਥਾਣੇ ਦਾ ਰਿਕਾਰਡ ਚੈੱਕ ਕੀਤਾ ਗਿਆ ਵਾ ਇਹਨਾਂ ਦੇ ਖਿਲਾਫ ਕੋਈ ਮਕਦਮਾ ਤਾਂ ਨਹੀਂ ਦਰਜ ਬਟ ਇਹਨਾਂ ਦੂਰ ਡੰਗਾਈ ਦੇ ਵਿੱਚ ਪੁਸ਼ਕਸ਼ ਕੀਤੀ ਜਾਊਗੀ ਤੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਵੀ ਕਈ ਮਕਦਮੇ ਜਾਂ ਲੁੱਟਾਂ ਖੋਹ ਦੀਆਂ ਵਾਰਦਾਤਾਂ ਇਹਨਾਂ ਵੱਲੋਂ ਕੀਤੀਆਂ ਹੋ ਸਕਦੀਆਂ ਨੇ ਤੇ ਸਾਡੇ ਹੋਰ ਵੀ ਕਈ ਮਕਦਮੇ ਇਹਨਾਂ ਕੋਲੋਂ ਟ੍ਰੇਸ ਹੋ ਸਕਦੇ ਨੇ ਤੇ ਹੋਰ ਵੀ ਕਾਫੀ ਕਵਰੀ ਹੋ ਸਕਦੀ ਹੈ ਸਰ ਲੁੱਟ ਖੋਹ ਦੀ ਵਾਰਦਾਤ ਨੂੰ ਕੋਈ ਨਾ ਕੋਈ ਹਥਿਆਰ ਕੋ ਬਣਾਉਂਛੇ ਜੋ ਮੌਕੇ ਤੇ ਸਾਡੇ ਵੱਲੋਂ ਪਟਰੋਲ ਪੰਪ ਤੇ ਵੀਡੀਓ ਵੀ ਚੈੱਕ ਕੀਤੀ ਗਈ ਹੈ ਕਿ ਇਹਨਾਂ ਨੇ ਹੱਥਾਪਾਈ ਦੇ ਨਾਲ ਹੀ ਉਸ ਕੋਲੋਂ ਖੋਹ ਕੀਤੀ ਸੀ ਕੋਈ ਮੌਕੇ ਤੇ ਹਥਿਆਰ ਤਾਂ ਨਹੀਂ ਸੀਗਾ ਬਟ ਇਹਨਾਂ ਦੇ ਖਿਲਾਫ ਖੋਹ ਦਾ ਮਕਦਮਾ ਦਰਜ ਹੋਇਆ ਜੋ ਕਿ ਕਾਫੀ ਹੀਨਿਸਕ ਅਫੈਂਸ ਆ ਇਟਸੈਲਫ ਇਹ ਖੂ ਕਰਨਾ ਇਸ ਕਰਕੇ ਇਹਨਾਂ ਕੋਲ ਹਥਿਆਰ ਦੀ ਤਾਂ ਕੋਈ ਬਰਾਮਦਗੀ ਨਹੀਂ ਹੈ ਬਟ ਇਹਨਾਂ ਕੋਲ ਕੋਈ ਹੋਏ 10570 ਰੁਪਏ ਦੀ ਮੋਟਰਸਾਈਕਲ ਬਰਾਮਦ ਕੀਤੀ ਹੈ ਜੀ ਠੀਕ ਹੈ